ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਮੇਅਰ ਦੀ ਇਲੈਕਸ਼ਨ ਹੋਈ ਹੈ, ਜਿਸ ਦੇ ਵਿੱਚ ਵੱਡੀ ਪੱਧਰ ਤੇ ਟਰੰਪ ਦੀ ਪਾਰਟੀ ਨੂੰ ਝਟਕਾ ਲੱਗਾ ਹੈਗਾ ਹੈ ਔਰ ਨਾਲ ਦੀ ਨਾਲ ਪੰਜਾਬੀਆਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ। ਇੱਕ ਵਾਰ ਫਿਰ ਤੋਂ ਦੱਸਿਆ ਹੈਗਾ ਕਿ ਪੰਜਾਬੀ ਆਪਣੀ ਮਿਹਨਤ ਦੇ ਨਾਲ ਵੱਡਾ ਮੁਕਾਮ ਕਿਸੇ ਵੀ ਖੇਤਰ ਦੇ ਵਿੱਚ ਹੋਵੇ, ਉਹ ਹਾਸਲ ਕਰ ਸਕਦੇ ਨੇ। ਕਿਹੜੇ-ਕਿਹੜੇ ਪੰਜਾਬੀ ਜਿੱਤੇ ਨੇ, ਕਿੱਥੋਂ-ਕਿੱਥੋਂ ਕਿਹਦੀ ਕਿਹਦੀ ਜਿੱਤ ਹੋਈ ਹੈ, ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਨੇ, ਇਸ ਖਬਰ ਤੇ ਸਾਂਝ ਪਾਉਣਗੇ।
ਬਿਲਕੁਲ ਝੰਡ ਸਾਹਿਬ, ਇਸ ਵਾਰ ਜਿਹੜਾ ਅਸੀਂ ਪਹਿਲਾਂ ਹੀ ਗੱਲ ਕਰਦੇ ਸੀ ਕਿ ਨਵੰਬਰ 4 ਨੂੰ ਜਿਹੜੀਆਂ ਵੋਟਾਂ ਆ ਰਹੀਆਂ, ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਵੱਖ-ਵੱਖ ਸਟੇਟਾਂ ਦੇ ਵਿੱਚ, ਜਿੱਥੇ ਇਸ ਟਾਈਮ ਜਿਹੜੇ ਰਿਜ਼ਲਟ ਆਏ ਆ ਉਹ ਹੈਰਾਨੀ ਜਨਕ ਹੈਗੇ ਆ, ਕਿਉਂਕਿ ਉਹਨਾਂ ਦੇ ਉੱਤੇ ਜੇ ਆਪਾਂ ਨਜ਼ਰਸਾਨੀ ਕਰੀਏ ਤਾਂ ਇਸ ਟਾਈਮ ਡੈਮੋਕ੍ਰੇਟ ਜਿਹੜੇ ਆ ਉਹਨਾਂ ਨੇ ਰਿਪਬਲਿਕਨ ਨੂੰ ਦਬਾ ਲਿਆ। ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀ ਕਿ ਜਿਹੜੀਆਂ ਇਹ ਇਹਨਾਂ ਦੀਆਂ ਇਮੀਗ੍ਰੇਸ਼ਨ ਪਾਲਿਸੀਆਂ ਜਾਂ ਕਹਿ ਲਓ ਕਿ ਜਿਹੜੇ ਟੈਰਿਫ ਪਾਲਿਸੀ ਹੈਗੀ ਆ ਜਾਂ ਜਿਹੜੀ ਕਹਿ ਲਓ ਕਿ ਇਸ ਟਾਈਮ ਗਵਰਨਮੈਂਟ ਸ਼ਟਡਾਊਨ ਹੋਈ ਹੈ, ਉਹਦੇ ਕਾਰਨ ਔਰ ਬਹੁਤ ਵੱਡੇ ਜਿਹੜੇ ਫੈਸਲੇ ਟਰੰਪ ਪ੍ਰਸ਼ਾਸਨ ਵੱਲੋਂ ਲਏ ਆ, ਉਹਦੇ ਕਾਰਨ ਇਸ ਟਾਈਮ ਅਮਰੀਕਾ ਦੇ ਵਿੱਚ ਰਿਪਬਲਿਕਨਸ ਨੂੰ ਮੂਧੇ ਮੂੰਹ ਸੁੱਟ ਲਿਆ ਡੈਮੋਕ੍ਰੇਟ ਨੇ। ਜੇ ਗੱਲ ਕਰੀਏ ਆਪਾਂ ਵੱਖ-ਵੱਖ ਸਟੇਟਾਂ ਦੇ ਵਿੱਚ ਕਿ ਰਿਜ਼ਲਟ ਜਿਹੜੇ ਆਏ ਆ, ਚਾਹੇ ਆਪਾਂ ਪਹਿਲਾਂ ਅਮਰੀਕਨ ਦੀ ਗੱਲ ਕਰ ਲੈਂਦੇ ਆ, ਜਿਹਦੇ ਵਿੱਚ ਕਹਿੰਦੇ ਆ ਕਿ ਵਰਜੀਨੀਆ ਤੋਂ ਉੱਥੋਂ ਵੀ ਡੈਮੋਕ੍ਰੇਟ ਜਿਹੜੇ ਹੈਗੇ ਆ ਉਹ ਗਵਰਨਰ ਚੁਣੇ ਗਏ ਆ ਤੇ ਨਾਲ ਹੀ ਜਿਹੜੇ ਲੈਫਟੀਨੈਂਟ ਜਿਹੜੇ ਵਾਈਸ ਗਵਰਨਰ ਆ ਉਹ ਵੀ ਡੈਮੋਕ੍ਰੇਟ ਤੇ ਚੁਣੇ ਗਏ। ਉੱਥੋਂ ਰਿਪਬਲਿਕਨ ਨੂੰ ਬਹੁਤ ਵੱਡੀ ਹਾਰ ਮਿਲੀ ਹੈ। ਤੇ ਨਿਊ ਜਰਸੀ ਦੀ ਗੱਲ ਕਰੀਏ, ਉੱਥੋਂ ਦੇ ਵੀ ਗਵਰਨਰ ਜਿਹੜੇ ਆ ਡੈਮੋਕ੍ਰੇਟ ਦੇ ਚੁਣੇ ਗਏ ਆ। ਇਹਨਾਂ ਦੋਵਾਂ ਥਾਵਾਂ ਤੋਂ ਲੇਡੀਜ਼ ਯਾਨੀ ਕਿ ਵੂਮਨ ਜਿਹੜੀ ਹੈ ਉਹ ਰਿਪਬਲਿਕਨ ਤੇ ਭਾਰੂ ਪਈ ਹੈ। ਜੇ ਗੱਲ ਕਰੀਏ ਆਪਾਂ ਦੂਸਰੇ ਸੂਬਿਆਂ ਦੀ ਤਾਂ ਵੱਡੇ ਜਿਹੜੇ ਰਿਜ਼ਲਟ ਸਾਹਮਣੇ ਆਏ ਆ, ਜਿੱਥੇ ਚਾਹੇ ਕੋਈ ਮੇਅਰ ਦੀ ਇਲੈਕਸ਼ਨ ਸੀ, ਚਾਹੇ ਉੱਥੇ ਕਾਉਂਸਲਰ ਦੀ ਸੀ, ਚਾਹੇ ਉੱਥੇ ਅਟਰਨੀ ਜਨਰਲ ਦੀ ਸੀ, ਉਹ ਸਾਰੀਆਂ ਥਾਵਾਂ ਤੇ ਕਹਿੰਦੇ ਆ ਕਿ ਡੈਮੋਕ੍ਰੇਟ ਨੇ ਹੁਣ ਜਾਂ ਫੇਰ ਜਿੱਤ ਪ੍ਰਾਪਤ ਕੀਤੀ ਹੈ। ਤੇ ਵੱਡੀਆਂ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਇਸ ਵਾਰੀ ਪੰਜਾਬੀਆਂ ਨੇ ਵੀ ਵੱਡੀਆਂ ਮੱਲਾਂ ਮਾਰੀਆਂ ਨੇ ਇਹਨਾਂ ਹੋਈਆਂ ਚੋਣਾਂ ਦੇ ਵਿੱਚ। ਹਾਲਾਂਕਿ ਹਜੇ ਮਿਡ ਟਰਮ ਜਿਹੜੀ ਹੈ ਉਹ ਅਗਲੇ ਸਾਲ ਆਉਣੀ ਹੈ। ਤੇ ਇਹ ਜਿਹੜੇ ਪੰਜਾਬੀ ਜਿਨ੍ਹਾਂ ਨੇ ਮੱਲਾਂ ਮਾਰੀਆਂ ਨੇ, ਜਿਹਦੇ ਵਿੱਚ ਸਭ ਤੋਂ ਵੱਡੀ ਚਰਚਾ ਹੋ ਰਹੀ ਹੈ ਸਵਰਨਜੀਤ ਸਿੰਘ ਖਾਲਸਾ, ਜਿਹੜੇ ਪਹਿਲੇ ਸਿੱਖ ਮੇਅਰ ਚੁਣੇ ਗਏ ਆ, ਉਹ ਕਨੈਕਟੀਕਟ ਦੇ ਇੱਕ ਸ਼ਹਿਰ ਦੇ, ਜਿੱਥੋਂ ਇਹ ਖਬਰ ਆ ਰਹੀ ਹੈ ਕਿ
ਚੁਗਾਵਾਂ ਸਾਹਿਬ, ਇਹ ਉਹੀ ਨੇ ਜਿਹੜੇ ਜਲੰਧਰ ਤੋਂ, ਮੂਲ ਰੂਪ ਤੋਂ ਜਲੰਧਰ ਦੇ ਨਿਵਾਸੀ ਨੇ ਜੀ?
ਬਿਲਕੁਲ ਜੀ, ਇਹਦਾ ਜ਼ਿਕਰ ਕਰਨਾ ਬਣਦਾ ਆ ਕਿ ਜਲੰਧਰ ਨਿਵਾਸੀ ਪਰਮਿੰਦਰਪਾਲ ਸਿੰਘ ਖਾਲਸਾ ਦੇ ਸੁਪੁੱਤਰ ਸਵਰਨਜੀਤ ਸਿੰਘ ਖਾਲਸਾ ਨੇ ਅਮਰੀਕਾ ਦੇ ਕਨੈਕਟੀਕਟ ਜਿਹੜੀ ਸਟੇਟ ਹੈ, ਉੱਥੇ ਸਥਾਨਕ ਚੋਣਾਂ ਦੇ ਵਿੱਚ ਇਤਿਹਾਸਕ ਜਿੱਤ ਪ੍ਰਾਪਤ ਕੀਤੀ ਹੈ। ਉਹ ਮੇਅਰ ਚੁਣੇ ਗਏ ਨੇ, ਪਹਿਲੇ ਸਿੱਖ ਮੇਅਰ। ਉੱਥੋਂ ਦੀ ਜੇ ਗੱਲ ਕਰੀਏ ਤੇ ਇਹਨਾਂ ਚੋਣਾਂ ਦੇ ਵਿੱਚ ਰਿਪਬਲਿਕਨ ਉਮੀਦਵਾਰ ਪੀਟਰ ਨਿਸਟਰੋਮ, ਜਿਹੜੇ ਮੌਜੂਦਾ ਮੇਅਰ ਹੈ, ਉਹਨਾਂ ਦੀ ਥਾਂ ਉਹਨਾਂ ਨੇ ਲਈ ਹੈ। ਤੇ ਇਹ ਜਿਹੜਾ ਸ਼ਹਿਰ ਹੈ, ਇਹਦਾ ਨਾਂ ਹੈਗਾ ਨੋਰਵਿਚ, ਜਿਹੜਾ ਕਨੈਕਟੀਕਟ ਦਾ ਸ਼ਹਿਰ ਹੈ। ਤੇ ਉਹਨਾਂ ਨੇ ਹੁਣ ਇਹ ਅਹੁਦਾ ਜਿਹੜਾ ਉਹ ਸੰਭਾਲਣ ਜਾ ਰਹੇ ਨੇ ਤੇ ਬੜੇ ਵੱਡੇ ਜਸ਼ਨ ਜਿਹੜੇ ਆ ਉਹ ਪੰਜਾਬੀ ਭਾਈਚਾਰੇ ਵੱਲੋਂ ਮਨਾਏ ਜਾ ਰਹੇ ਨੇ। ਸਵਰਨਜੀਤ ਸਿੰਘ ਨੂੰ ਜਿਹੜੀਆਂ ਟੋਟਲ 2458 ਵੋਟਾਂ ਹੁਣ ਤੱਕ ਜਿਹੜੀਆਂ ਗਿਣਤੀ ਹੋ ਚੁੱਕੀ ਆ, ਹਜੇ ਹੋਰ ਗਿਣਤੀ ਹੋਣੀ ਹੈ, ਜਦੋਂ ਕਿ ਉਹਨਾਂ ਦੇ ਵਿਰੋਧੀ ਟ੍ਰੇਸੀ ਗੋਲਡ ਨੂੰ 2250 ਵੋਟਾਂ ਮਿਲੀਆਂ ਤੇ ਇੱਕ ਆਜ਼ਾਦ ਉਮੀਦਵਾਰ ਵੀ ਸੀ ਮਾਰਸੀਆ ਵਿਲਬਰ, ਉਹਨਾਂ ਨੂੰ ਸਿਰਫ 110 ਵੋਟਾਂ ਮਿਲੀਆਂ। ਇਸ ਜਿੱਤ ਨੇ ਡੈਮੋਕ੍ਰੇਟ ਪਾਰਟੀ ਨੂੰ ਨਾਰਵਿਚ ਵਿੱਚ ਇੱਕ ਮਹੱਤਵਪੂਰਨ ਫਾਇਦਾ ਵੀ ਦਿੱਤਾ, ਜੋ ਕਿ ਲੰਮੇ ਸਮੇਂ ਤੋਂ ਰਿਪਬਲਿਕਨਾਂ ਦੇ ਦਬਦਬਾ ਹੇਠ ਰਿਹਾ ਇਹ ਹਿੱਸਾ। ਖਾਲਸਾ ਦਾ ਪਰਿਵਾਰ Punjab ਵਿੱਚ ਬਹੁਤ ਵੱਡੀ ਇੱਕ ਰਾਜਨੀਤੀ ਵਿੱਚ ਸਰਗਰਮੀ ਰੱਖਦਾ ਹੈ, ਯਾਨੀ ਕਿ ਉਹਨਾਂ ਦੇ ਪਿਤਾ ਜਿਹੜੇ ਹੈ ਉਹ ਜਲੰਧਰ ਤੋਂ ਬਿਲੋਂਗ ਕਰਦੇ ਆ ਤੇ ਉੱਥੇ ਉਹਨਾਂ ਦਾ ਕਹਿ ਲਓ ਕਿ ਵਧੀਆ ਬਿਜ਼ਨਸ ਹੈ, ਵਧੀਆ ਕਾਰੋਬਾਰ ਹੈ ਤੇ ਉਹ ਜਿਹੜੇ ਆ ਰਾਜਨੀਤੀ ਵਿੱਚ ਵੀ ਸਰਗਰਮ ਨੇ। ਸਵਰਨਜੀਤ ਸਿੰਘ ਖਾਲਸਾ ਦਾ ਪਰਿਵਾਰ ਜਿਹੜਾ ਆ 1984 ਦੇ ਸਿੱਖ ਕਤਲੇਆਮ ਦੌਰਾਨ ਉਜਾੜ ਦਿੱਤਾ ਗਿਆ ਸੀ। ਉਹਨਾਂ ਦੇ ਪਿਤਾ ਪਰਮਿੰਦਰਪਾਲ ਸਿੰਘ ਖਾਲਸਾ ਨੇ ਜਲੰਧਰ ਵਿੱਚ ਇੱਕ ਜਾਇਦਾਦ ਦਾ ਕਾਰੋਬਾਰ ਵੀ ਸ਼ੁਰੂ ਕੀਤਾ, ਕਾਫੀ ਸਫਲਤਾ ਪ੍ਰਾਪਤ ਕੀਤੀ। ਤੇ ਜਿਹੜੇ ਸਵਰਨਜੀਤ ਸਿੰਘ ਖਾਲਸਾ ਨੇ ਉਹ 2007 ਵਿੱਚ ਇੱਕ ਰੁਜ਼ਗਾਰ ਦੀ ਭਾਲ ਵਿੱਚ, ਯਾਨੀ ਕਿ ਚੰਗੇ ਭਵਿੱਖ ਦੀ ਭਾਲ ਵਿੱਚ ਅਮਰੀਕਾ ਵਿੱਚ ਆ ਗਏ। ਨਾਰਵਿਚ ਵਿੱਚ ਉਹ ਸ਼ੁਰੂ ਵਿੱਚ ਇੱਕ ਗੈਸ ਸਟੇਸ਼ਨ ਚਲਾਉਂਦੇ ਸੀ ਤੇ ਬਾਅਦ ਵਿੱਚ ਰੀਅਲ ਸਟੇਟ ਬਿਜ਼ਨਸ ਕਰਨ ਲੱਗ ਪਏ। 2021 ਵਿੱਚ ਉਹ ਨਾਰਵਿਚ ਸਿਟੀ ਕੌਂਸਲ ਲਈ ਚੁਣੇ ਗਏ, ਜੋ ਕਿ ਕਨੈਕਟੀਕਟ ਵਿੱਚ ਪਹਿਲਾ ਸਿੱਖ ਪ੍ਰਤੀਨਿਧੀ ਸੀ। ਹੁਣ ਉਹ 2025 ਵਿੱਚ ਸ਼ਹਿਰ ਦਾ ਮੇਅਰ ਬਣੇਗਾ, ਜੋ ਕਿ ਸਿੱਖ ਭਾਈਚਾਰੇ ਲਈ ਇੱਕ ਇਤਿਹਾਸਕ ਪਲ ਹੈ।
ਜੀ ਚੁਗਾਵਾਂ ਸਾਹਿਬ, ਇਸ ਦੇ ਨਾਲ ਨਾਲ ਇਹ ਤਾਂ ਤੁਸੀਂ ਗੱਲ ਕਰ ਦਿੱਤੀ ਇਹਨਾਂ ਦੀ ਕਿ ਮੇਅਰ ਚੁਣੇ ਗਏ ਨੇ ਜਿਹੜੇ ਜਲੰਧਰ ਦੇ ਨੇ, ਪਿਛੋਕੜ ਇਹਨਾਂ ਦਾ ਜਲੰਧਰ ਤੋਂ ਹੈ। ਹੋਰ ਕਿਹੜੇ ਕਿਹੜੇ ਪੰਜਾਬੀ ਨੇ ਜੀ ਜਿਨ੍ਹਾਂ ਨੇ ਇਹਨਾਂ ਚੋਣਾਂ ਦੇ ਵਿੱਚ ਮੱਲਾਂ ਮਾਰੀਆਂ?
ਜੇ ਮੈਂ ਗੱਲ ਕਰਾਂ ਤੇ ਇਸ ਟਾਈਮ ਇਹਨਾਂ ਦੇ ਸਮੇਤ 7 ਟੋਟਲ ਪੰਜਾਬੀ ਜਿਹੜੇ ਆ ਉਹ ਵੱਖ-ਵੱਖ ਪੋਜੀਸ਼ਨਾਂ ਲਈ ਇਲੈਕਟ ਹੋਏ ਆ ਤੇ ਕੁਝ ਇੱਕ ਦੋ ਵਿੱਚੋਂ ਰੀ-ਇਲੈਕਟ ਵੀ ਹੋਏ ਆ। ਆਪਾਂ ਇੱਕ ਗੱਲ ਕਰਦੇ ਆ, ਆਪਾਂ ਸਾਰਿਆਂ ਦੇ ਨਾਮ ਲੈ ਕੇ ਤੇ ਤੁਹਾਨੂੰ ਦੱਸਦੇ ਆ ਵੀ ਕੌਣ-ਕੌਣ ਕਿੱਥੋਂ-ਕਿੱਥੋਂ ਕਿਹੜੇ-ਕਿਹੜੇ ਅਹੁਦੇ ਲਈ ਇਲੈਕਸ਼ਨ ਦੇ ਵਿੱਚ ਜਿੱਤਿਆ ਹੈਗਾ।
ਜੀ।
ਤੇ ਇਹਨਾਂ ਵਿੱਚੋਂ ਸਾਰੇ ਮੋਸਟਲੀ ਜਿਹੜੇ ਆ ਉਹ ਡੈਮੋਕ੍ਰੇਟ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਆ।
ਗੱਲ ਕਰਦੇ ਹਾਂ ਬਲਵੀਰ ਸਿੰਘ ਜੀ, ਇਹ ਸਟੇਟ ਅਸੈਂਬਲੀ ਵਾਸਤੇ ਡਿਸਟ੍ਰਿਕਟ 7 ਬਰਲਿੰਗਟਨ ਨਿਊ ਜਰਸੀ ਤੋਂ ਜਿੱਤੇ ਆ। ਤੇ ਉਸ ਤੋਂ ਅੱਗੇ ਹੈਗੇ ਆ ਕਿਮ ਸਿੰਘ, ਉਹ ਇਲੈਕਟਿਡ ਹੋਏ ਆ ਮੈਸਨ ਸਿਟੀ ਕੌਂਸਲ, ਮੈਸਨ ਓਹਾਇਓ ਤੋਂ। ਇਹ ਵੂਮਨ ਹੈ, ਸਿੱਖ ਵੂਮਨ ਹੈ, ਇਹ ਪੰਜਾਬੀ ਕੁੜੀ ਹੈ, ਉੱਥੋਂ ਇਲੈਕਟ ਹੋਈ ਹੈ। ਤੇ ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਜੇ ਜੇ ਸਿੰਘ, ਇਹ ਰੀ-ਇਲੈਕਟਡ ਹੋਏ ਆ। ਇਹ delegate in Virginia House of Delegates 26 district Virginia ਤੋਂ ਇਹ ਰੀ-ਇਲੈਕਟ ਹੋਏ ਆ। ਇਹ ਪਹਿਲਾਂ ਵੀ ਉਥੋਂ ਹੀ ਜਿੱਤੇ ਸੀਗੇ। ਉਸ ਤੋਂ ਅੱਗੇ ਗੱਲ ਕਰੀਏ, ਬਹੁਤ ਹੀ ਚਰਚਿਤ ਚਿਹਰਾ, ਬਹੁਤ ਵਧੀਆ ਇਨਸਾਨ ਜਿਹੜੇ ਆ ਰਵੀ ਸਿੰਘ ਭੱਲਾ, ਜਿਹੜੇ ਆ New Jersey Assembly 32 district Jersey City and Hoboken ਦੇ ਵਾਸਤੇ ਉਹ ਅਸੈਂਬਲੀ ਦੇ ਚੋਣ ਜਿਹੜੀ ਉਹ ਜਿੱਤ ਗਏ ਆ। ਰਵੀ ਸਿੰਘ ਭੱਲਾ ਉਹ ਬਹੁਤ ਹੀ ਵਧੀਆ ਉੱਥੇ ਉਹਨਾਂ ਦੀ ਕਾਰਗੁਜ਼ਾਰੀ ਹੁਣ ਤੱਕ ਰਹੀ ਹੈ। ਅੱਗੇ ਵੀ ਇੱਕ ਆਪਣੀ ਪੰਜਾਬੀ ਕੁੜੀ ਅੱਗੇ ਹੈਗੀ ਆ ਸਤਵਿੰਦਰ ਕੌਰ, ਉਹ ਕੈਂਟ ਕੌਂਸਲ ਪੋਜੀਸ਼ਨ ਜਿਹੜੀ ਹੈ ਨੰਬਰ 2 ਕੈਂਟ ਵਾਸ਼ਿੰਗਟਨ ਸਟੇਟ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਸਤਵਿੰਦਰ ਕੌਰ ਨੇ। ਇਹ ਵੀ ਆਪਣੀ ਪੰਜਾਬੀ ਕੁੜੀ ਹੈ। ਤੇ ਬਾਕੀ ਆਪਾਂ ਗੱਲ ਕਰ ਹੀ ਦਿੱਤੀ ਆ ਸਵਰਨਜੀਤ ਸਿੰਘ ਜਿਹੜੇ ਇਲੈਕਟਡ ਹੋਏ ਆ ਮੇਅਰ ਨਾਰਵਿਚ ਕਨੈਕਟੀਕਟ ਤੋਂ। ਸੋ ਜੇ ਗੱਲ ਕਰੀਏ ਤਾਂ ਇੱਕ ਮੈਂ ਚੀਜ਼ ਜਿਹੜੀ ਇੱਥੇ ਮੈਂਸ਼ਨ ਕਰੂੰਗਾ, ਇੱਕ ਹੋਰ ਜਿਹੜੇ ਆਪਣੇ ਸੱਜਣ ਇਲੈਕਟਡ ਹੋਏ ਆ ਮੇਅਰ ਸਿਨਸਿਨੈਟੀ ਓਹਾਇਓ ਤੋਂ, ਇਹ ਬੜੀ ਵੱਡੀ ਜਿੱਤ ਹੋਈ ਹੈ ਆਫਤਾਬ ਪੁਰੇਵਾਲ, ਇਹ ਰੀ-ਇਲੈਕਟ ਹੋਏ ਆ। ਤੇ ਇਹਨਾਂ ਨੇ ਦੱਸਿਆ ਜਾਂਦਾ ਹੈ ਕਿ ਜਿਹੜੇ ਜੇਡੀ ਵੈਂਸ ਹੈ ਨਾ, ਆਪਣੇ ਇਸ ਟਾਈਮ ਵਾਈਸ ਪ੍ਰੈਜ਼ੀਡੈਂਟ ਹੈਗੇ ਆ ਅਮਰੀਕਾ ਦੇ, ਉਹਨਾਂ ਦੇ ਭਰਾ ਲੱਗਦੇ ਆ ਰਿਸ਼ਤੇ ਵਿੱਚੋਂ, ਉਹਨਾਂ ਨੂੰ ਇਹਨਾਂ ਨੇ ਹਰਾਇਆ, ਜੋ ਕਿ ਰਿਪਬਲਿਕਨ ਪਾਰਟੀ ਵੱਲੋਂ ਉਹ ਚੋਣ ਜਿਹੜੀ ਉਹ ਲੜ ਰਹੇ ਸੀਗੇ।
ਜੀ ਜੀ
ਇਹ ਬੜੀ ਵੱਡੀ ਗੱਲ ਹੈ, ਬੜੀ ਵੱਡੀ ਖਬਰ ਹੈ ਕਿ ਸਿਨਸਿਨੈਟੀ ਓਹਾਇਓ ਦੀ ਜਿਹੜੀ ਮੇਅਰ ਦੀ ਇਲੈਕਸ਼ਨ ਸੀ, ਆਫਤਾਬ ਪੁਰੇਵਾਲ ਉਹਨਾਂ ਨੇ ਵਿਨ ਕੀਤਾ ਆ ਤੇ ਉਹਨਾਂ ਨੇ ਜਿਹੜਾ ਹੈਗਾ ਆਪਣੇ ਵਿਰੋਧੀ ਨੂੰ ਹਰਾ ਕੇ ਤੇ ਇਸ ਚੋਣ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਦੇ ਵਿਰੋਧੀ ਦਾ ਨਾਮ ਹੈਗਾ ਆ ਮਿਸਟਰ ਬਾਉਮੈਨ, ਜੋ ਕਿ ਸਿਰਫ 22% ਉਹਨਾਂ ਨੂੰ ਵੋਟਾਂ ਮਿਲੀਆਂ, ਜਦ ਕਿ ਮਿਸਟਰ ਪੁਰੇਵਾਲ ਨੂੰ 78% ਵੋਟਾਂ ਦੇ ਨਾਲ ਰੀ-ਇਲੈਕਸ਼ਨ ਜਿਹੜੀ ਹੈ ਉਹ ਮਿਲੀ ਹੈ ਮੇਅਰ ਦੀ। ਸੋ ਇਹਨਾਂ ਸਾਰੇ ਹੀ ਤਕਰੀਬਨ 7-8 ਪੰਜਾਬੀ ਜਿਹੜੇ ਜਿੱਤੇ ਆ, ਜਿਨ੍ਹਾਂ ਵਿੱਚ ਦੋ ਆਪਣੀਆਂ ਪੰਜਾਬੀ ਕੁੜੀਆਂ ਵੀ ਉਹਨਾਂ ਨੇ ਵੀ ਮੱਲ ਮਾਰੀ ਹੈ, ਉਹਨਾਂ ਸਾਰਿਆਂ ਨੂੰ ਅਸੀਂ ਆਪਣੇ ਮੀਡੀਆ ਅਦਾਰੇ ਵੱਲੋਂ ਲੱਖ ਲੱਖ ਮੁਬਾਰਕਾਂ ਵੀ ਪੇਸ਼ ਕਰਦੇ ਹਾਂ ਤੇ ਉਹਨਾਂ ਦੇ ਆਉਣ ਵਾਲੇ ਭਵਿੱਖ ਵਾਸਤੇ ਅਸੀਂ ਅਰਦਾਸ ਵੀ ਕਰਦੇ ਹਾਂ, ਸ਼ੁਭ ਕਾਮਨਾਵਾਂ ਵੀ ਦਿੰਦੇ ਹਾਂ।
ਜੀ ਬਿਲਕੁਲ ਜੀ, ਔਰ ਆਸ ਤੇ ਅਰਦਾਸ ਕਰਦੇ ਹਾਂ ਕਿ ਜਿੰਨਾ ਉਮੀਦਾਂ ਦੇ ਨਾਲ ਉਹਨਾਂ ਨੂੰ ਵੋਟਾਂ ਪਾਈਆਂ ਨੇ ਲੋਕਾਂ ਨੇ, ਲੋਕਾਂ ਦੇ ਵਿਸ਼ਵਾਸ ਜਤਾਇਆ, ਉਹ ਉਸ ਵਿਸ਼ਵਾਸ ਤੇ ਖਰੇ ਉਤਰਨਗੇ ਔਰ ਆਪਣਾ ਜਿਹੜਾ ਕੰਮ ਹੈ ਬਖੂਬੀ ਤੌਰ ਤੇ ਇਮਾਨਦਾਰੀ ਤੇ ਲਗਨ ਦੇ ਨਾਲ ਨਿਭਾਉਣਗੇ, ਪੰਜਾਬੀਆਂ ਦਾ ਨਾਂ, ਕਮਿਊਨਿਟੀ ਦਾ ਨਾਂ ਜਿਹੜਾ ਹੈ ਉਹ ਉੱਚਾ ਕਰਨਗੇ। ਬਹੁਤ ਬਹੁਤ ਸ਼ੁਕਰੀਆ ਚੁਗਾਵਾਂ ਸਾਹਿਬ।
ਬਿਲਕੁਲ ਜੀ, ਇੱਥੇ ਆਪਾਂ ਇਹ ਵੀ ਗੱਲ ਕਰਦੇ ਹਾਂ ਕਿ ਜਿਹੜੇ ਸਵਰਨਜੀਤ ਸਿੰਘ ਖਾਲਸਾ ਨੇ, ਉਹ ਸਭ ਤੋਂ ਵੱਡੀ ਚੋਣ ਉਹਨਾਂ ਦੀ ਇਸ ਕਰਕੇ ਮੰਨੀ ਜਾ ਰਹੀ ਹੈ ਕਿ ਇਹ ਗੱਲ ਤੁਹਾਨੂੰ ਧਿਆਨ ਵਿੱਚ ਲਿਆ ਦੀ ਹੈ ਕਿ ਉੱਥੇ ਸਿਰਫ ਕੁਛ ਕੁ ਹੀ ਇੱਕ ਦਰਜਨ ਦੇ ਕਰੀਬ ਸਿਰਫ ਪੰਜਾਬੀ ਫੈਮਲੀਆਂ ਨੇ ਜਿੱਥੋਂ ਸਵਰਨਜੀਤ ਸਿੰਘ ਖਾਲਸਾ ਜੀ ਜਿੱਤੇ ਆ, ਨਾਰਵਿਚ ਕਨੈਕਟੀਕਟ।
ਜੀ ਜੀ। ਹਾਂ, ਕਿਉਂਕਿ ਚੁਗਾਵਾਂ ਸਾਹਿਬ ਆਪਾਂ ਜਿੱਥੋਂ ਵੀ ਆਪਣੇ ਪੰਜਾਬੀ ਬੰਦੇ ਜਿੱਤਦੇ ਆ ਨਾ, ਆਪਣੇ ਧਾਰਨਾ ਇਹ ਬਣੀ ਹੁੰਦੀ ਹੈ, ਲੈ ਵੀ ਉੱਥੇ ਪੰਜਾਬੀ ਬਾਹਲੇ ਰਹਿੰਦੇ ਨੇ, ਉਹ ਫਿਰ ਆਪਣੀ ਕਮਿਊਨਿਟੀ ਦਾ ਵੇਖ ਕੇ ਵੋਟਾਂ ਪਾ ਦਿੰਦੇ ਨੇ।
ਹੁਣ ਤੁਸੀਂ
ਇਹ ਦੇਖੋ, ਇਹ ਬਹੁਤ ਧਿਆਨ ਮੰਗਦੀ ਹੈ ਚੀਜ਼ ਜਿਹੜੀ ਤੁਸੀਂ ਦੱਸ ਰਹੇ ਹੋ।
ਇਹ ਬਿਲਕੁਲ ਜੀ, ਇਸ ਚੀਜ਼ ਨੂੰ ਤੁਸੀਂ ਗੌਰ ਕਰਿਓ ਕਿ ਜਿੱਥੋਂ ਸਵਰਨਜੀਤ ਸਿੰਘ ਖਾਲਸਾ ਜੀ ਜਿੱਤੇ ਆ ਨਾਰਵਿਚ ਕਨੈਕਟੀਕਟ, ਉੱਥੇ ਦੱਸਦੇ ਆ ਕਿ ਤਕਰੀਬਨ ਇੱਕ ਦਰਜਨ ਦੇ ਕਰੀਬ ਸਿਰਫ ਪੰਜਾਬੀ ਫੈਮਲੀਆਂ ਰਹਿੰਦੀਆਂ ਆ ਤੇ ਉਹਦੇ ਬਾਵਜੂਦ ਵੀ ਉਹਨਾਂ ਨੂੰ 2250 ਵੋਟ ਜਿਹੜੀ ਹੈ ਉਹ ਪੈ ਗਈ ਹੈ। ਇਹਦਾ ਸਿੱਧਾ ਸਿੱਧਾ ਕਾਰਨ ਹੈ ਕਿ ਸਵਰਨਜੀਤ ਸਿੰਘ ਖਾਲਸਾ ਦਾ ਜਿਹੜਾ ਉੱਥੇ ਬਹੁਤ ਵਧੀਆ ਕਾਰਗੁਜ਼ਾਰੀ ਹੈ। 2021 ਵਿੱਚ ਉਹ ਐਜ ਏ ਕੌਂਸਲ ਵਿੱਚ ਆਏ ਸੀਗੇ, ਸਿਟੀ ਵਿੱਚ ਸਿਟੀ ਕੌਂਸਲ ਦੀ ਚੋਣ ਜਿੱਤੇ ਸੀਗੇ, ਪਰ ਇਸ ਵਾਰੀ ਉਹ ਮੇਅਰ ਦੀ ਚੋਣ ਜਿੱਤ ਗਏ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਨੂੰ ਹਰਾ ਕੇ। ਉਹਦਾ ਸਿੱਧਾ ਸਿੱਧਾ ਕਾਰਨ ਇਹ ਵੀ ਹੈ ਕਿ ਉਹ ਉੱਥੇ ਰੀਅਲ ਸਟੇਟ ਦਾ ਬਿਜ਼ਨਸ ਕਰਦੇ ਆ ਤੇ ਉਹ ਕੱਲੇ ਕੱਲੇ ਚਿਹਰੇ ਨੂੰ ਮਿਲਦੇ ਆ ਤੇ ਉਹਨਾਂ ਨੇ ਆਪਣੀ ਚੋਣ ਮੁਹਿੰਮ ਦੌਰਾਨ ਜਿਹੜੇ ਆ ਉਹਨਾਂ ਨੇ ਕਹਿੰਦੇ ਆ ਕਿ ਸਥਾਨਕ ਮੁੱਦਿਆਂ ਦੇ ਉੱਤੇ ਆਪਣੀ ਆਵਾਜ਼ ਕੇਂਦਰਿਤ ਕੀਤੀ ਹੈ, ਜਿਸ ਵਿੱਚ ਜਿਹੜੀ ਹੈ ਕਹਿ ਲਓ ਕਿ ਅਫੋਰਡੇਬਲ ਰਿਹਾਇਸ਼ ਤੇ ਸਥਾਨਕ ਕਾਰੋਬਾਰਾਂ ਨੂੰ ਉਤਸ਼ਾਹਿਤ ਕਰਨਾ ਤੇ ਭਾਈਚਾਰਕ ਏਕਤਾ ਨੂੰ ਸ਼ਾਮਲ ਕਰਨਾ। ਖਾਲਸਾ ਹੁਣ ਸ਼ਹਿਰ ਦੇ ਬੁਨਿਆਦੀ ਢਾਂਚੇ ਅਤੇ ਡਾਊਨਟਾਊਨ ਦੇ ਵਿਕਾਸ ਨੂੰ ਅੱਗੇ ਵਧਾਉਣ ਲਈ ਸਿਟੀ ਡਿਵੈਲਪਮੈਂਟ ਏਜੰਸੀ ਨਾਲ ਕੰਮ ਕਰ ਰਹੇ ਨੇ। ਇਸ ਨਾਲ ਸਥਾਨਕ ਵਪਾਰੀਆਂ, ਜਿਨ੍ਹਾਂ ਵਿੱਚ ਪੰਜਾਬੀ ਭਾਰਤੀ ਭਾਈਚਾਰੇ ਵਿੱਚ ਕਾਫੀ ਸ਼ਾਮਲ ਲੋਕ ਨੇ, ਉਹਨਾਂ ਨੂੰ ਇਹ ਮਦਦ ਮਿਲੂਗੀ। ਇੱਕ ਅੰਮ੍ਰਿਤਧਾਰੀ ਸਿੱਖ ਹੋਣ ਦੇ ਨਾਤੇ ਉਸਨੇ ਸਮਾਜ ਵਿੱਚ ਧਾਰਮਿਕ ਅਤੇ ਸੱਭਿਆਚਾਰਕ ਜਾਗਰੂਕਤਾ ਵਧਾਉਣ ਲਈ ਵੀ ਕੰਮ ਕੀਤਾ। ਉਹ ਬੱਚਿਆਂ ਨੂੰ ਸਿੱਖ ਇਤਿਹਾਸ ਅਤੇ ਦਸਤਾਰ ਦੀ ਸ਼ਾਨ ਬਾਰੇ ਜਾਗਰੂਕ ਕਰਨ ਲਈ ਸਕੂਲਾਂ ਦਾ ਦੌਰਾ ਕਰ ਚੁੱਕੇ ਨੇ ਅਤੇ ਨਫ਼ਰਤ ਦੇ ਅਪਰਾਧਾਂ ਵਿਰੁੱਧ ਬੋਲ ਚੁੱਕੇ ਨੇ। ਸੋ ਇਸ ਕਰਕੇ ਉਹ ਕਾਫੀ ਜਾਣੀ ਮਾਨੀ ਸ਼ਖਸੀਅਤ ਉੱਭਰ ਕੇ ਆਈ ਹੈ ਉਹਨਾਂ ਦੀ। 2007 ਵਿੱਚ ਉਹ ਅਮਰੀਕਾ ਵਿੱਚ ਆਉਂਦੇ ਨੇ, 2021 ਦੇ ਵਿੱਚ ਉਹ ਸਿਟੀ ਕੌਂਸਲ ਦੇ ਵਾਸਤੇ ਚੁਣੇ ਜਾਂਦੇ ਨੇ ਤੇ ਇਸ ਵਾਰ ਉਹਨਾਂ ਨੇ ਮੇਅਰ ਦੀ ਇਲੈਕਸ਼ਨ ਜਿੱਤੀ ਹੈ। ਆਪਣੇ ਤਕਰੀਬਨ 7-8 ਪੰਜਾਬੀ ਜਿਹੜੇ ਆ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਅੱਗੇ ਆਏ ਆ, ਕੁਝ ਨਵੇਂ ਚਿਹਰੇ ਆ, ਕੁਝ ਪਹਿਲੇ ਚਿਹਰੇ ਇਲੈਕਟ ਹੋਏ ਆ। ਸੋ ਤੁਸੀਂ ਇਹ ਗੱਲ ਜ਼ਰੂਰ ਸਮਝਿਓ ਕਿ ਇਸ ਟਾਈਮ ਡੈਮੋਕ੍ਰੇਟ ਪਾਰਟੀ ਦਾ ਪਲੜਾ ਬਹੁਤ ਵੱਡੇ ਪੱਧਰ ਤੇ ਭਾਰੀ ਹੈ ਤੇ ਇੱਥੋਂ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕੱਲ ਜਦੋਂ ਪ੍ਰੈਜ਼ੀਡੈਂਟ ਟਰੰਪ ਜਿਹੜੇ ਆ ਉਹ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਆ ਤੇ ਉਹਨਾਂ ਦੇ ਚਿਹਰੇ ਤੇ ਬਹੁਤ ਵੱਡੀ ਸ਼ਿਕਤ ਜਿਹੜੀ ਆ ਉਹ ਦੇਖੀ ਗਈ ਹੈ ਤੇ ਉਹ ਮੁਰਝਾਏ ਹੋਏ ਚਿਹਰੇ ਦੇ ਵਿੱਚ ਸਨ ਤੇ ਉਹਨਾਂ ਦੀ ਆਵਾਜ਼ ਦੇ ਵਿੱਚ ਵੀ ਓਨਾ ਵੱਡਾ ਦਮ ਨਹੀਂ ਸੀ ਜਿੱਦਾਂ ਉਹ ਪਹਿਲਾਂ ਆਮ ਉਹ ਆਵਾਜ਼ ਵਿੱਚ ਬੋਲਦੇ ਆ। ਤੇ ਉਹਨਾਂ ਨੇ ਇਹ ਗੱਲ ਸਵੀਕਾਰੀ ਹੈ ਕਿ ਰਿਪਬਲਿਕਨ ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਆ ਤੇ ਰਿਪਬਲਿਕਨ ਪਾਰਟੀ ਜਿਹੜੀ ਹੈ ਇਹਨਾਂ ਚੋਣਾਂ ਦੇ ਵਿੱਚ ਹਾਰਨ ਦੇ ਨਾਲ ਸਾਨੂੰ ਬਹੁਤ ਵੱਡੀਆਂ ਦਿੱਕਤਾਂ ਆਉਣਗੀਆਂ। ਉਹ ਇਸ ਗੱਲ ਨੂੰ ਵੀ ਮੰਨਦੇ ਆ ਕਿ ਸਾਡੀ ਹਾਰ ਦਾ ਕਾਰਨ ਜਿਹੜਾ ਆ ਇੱਕ ਤੇ ਜਿਹੜੀ ਗਵਰਨਮੈਂਟ ਸ਼ਟਡਾਊਨ ਹੈ ਤੇ ਜਾਂ ਕਹਿ ਲਓ ਕਿ ਕਹਿੰਦੇ ਕਿ ਸਾਡੇ ਖਿਲਾਫ ਜਿਹੜੇ ਆ ਵਿਰੋਧੀਆਂ ਨੇ ਬਹੁਤ ਵੱਡਾ ਭੰਡੀ ਪ੍ਰਚਾਰ ਕੀਤਾ, ਜਦ ਕਿ ਇਹ ਗੱਲਾਂ ਜਿਹੜੀਆਂ ਨੇ ਲੋਕੀ ਭਲੀ ਭਾਂਤ ਜਾਣਦੇ ਆ ਕਿ ਇਸ ਟਾਈਮ ਅਮਰੀਕਾ ਵਿੱਚ ਹੋ ਕੀ ਰਿਹਾ। ਸੋ ਸਾਰਾ ਕੁੱਲ ਮਿਲਾ ਕੇ ਜਿਹੜਾ ਆ ਰਿਪਬਲਿਕਨ ਪਾਰਟੀ ਨੂੰ ਅਸਲ ਵਿੱਚ ਵੱਡੀ ਹਾਰ ਦਾ ਕਾਰਨ ਇਹ ਹੈ ਕਿ ਮਹਿੰਗਾਈ ਜਿਹੜੀ ਹੈ ਇਸ ਟਾਈਮ ਲੱਕ ਤੋੜ ਰਹੀ ਹੈ, ਕਾਰੋਬਾਰ ਜਿਹੜੇ ਆ ਉਹ ਠੱਪ ਹੋ ਰਹੇ ਹੈ, ਇਮੀਗ੍ਰੇਸ਼ਨ ਦੇ ਨਾਂ ਹੇਠ ਲੋਕਾਂ ਨੂੰ ਵੱਡੇ ਪੱਧਰ ਤੇ ਤੰਗ ਕੀਤਾ ਜਾ ਰਿਹਾ ਹੈ, ਲੋਕਾਂ ਦੇ ਉੱਤੇ ਨਜਾਇਜ਼ ਤੌਰ ਤੇ ਲੋਕਾਂ ਨੂੰ ਕਈਆਂ ਨੂੰ ਡਿਪੋਰਟ ਵੀ ਕੀਤਾ ਗਿਆ ਆ, ਵੱਡੇ ਪੱਧਰ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਚਾਹੇ ਉਹ ਫਾਰਮਰ ਬਿਜ਼ਨਸ ਹੈ, ਚਾਹੇ ਉਹ ਮੋਟਲ ਹੋਟਲ ਬਿਜ਼ਨਸ ਹੈ, ਵੱਡੇ ਪੱਧਰ ਤੇ ਅਫੈਕਟ ਹੋਏ ਆ। ਜਿਹੜੇ ਵੱਡੇ ਵੱਡੇ ਹੋਟਲ ਮੋਟਲ ਹੈਗੇ ਆ ਉਹ ਕਾਰੋਬਾਰੀ ਜਿਹੜੇ ਤੰਗ ਆ ਕਿਉਂਕਿ ਉਹਨਾਂ ਨੂੰ ਲੇਬਰ ਨਹੀਂ ਮਿਲ ਰਹੀ। ਉਧਰ ਜਿਹੜੇ ਫਾਰਮਰ ਹੈ ਉਹ ਵੱਡੇ ਪੱਧਰ ਤੇ ਤੰਗ ਆ, ਉਹਨਾਂ ਨੂੰ ਵੀ ਲੇਬਰ ਨਹੀਂ ਮਿਲ ਰਹੀ। ਤੇ ਇਸ ਦੂਸਰੇ ਪਾਸੇ ਅੱਜ ਦੀ ਰਿਪੋਰਟ ਇਹ ਕਹਿੰਦੀ ਹੈ ਕਿ ਇਸ ਟਾਈਮ ਅਮਰੀਕਾ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਇਹ ਜਿਹੜਾ ਕਹਿ ਲਓ ਕਿ ਅਨਇੰਪਲੋਇਮੈਂਟ ਜਿਹੜੀ ਰੇਟ ਹੈ ਉਹ ਬਹੁਤ ਹਾਈ ਗਈ ਹੈ ਤੇ ਮਾਰਕੀਟ ਜਿਹੜੀ ਹੈ ਉਹ ਵੀ ਇਸ ਟਾਈਮ ਜਿਹੜੀ ਡਿੱਗੀ ਪਈ ਹੈ। ਸੋ ਰਿਪਬਲਿਕਨ ਨੂੰ ਵੱਡੀ ਹਾਰ ਅਤੇ ਡੈਮੋਕ੍ਰੇਟ ਪਾਰਟੀ ਨੇ ਬਹੁਤ ਵੱਡਾ ਚਮਤਕਾਰ ਕੀਤਾ ਉਹਨਾਂ ਸਟੇਟਾਂ ਦੇ ਵਿੱਚ ਜਿੱਥੇ ਰਿਪਬਲਿਕਨ ਕਦੇ ਵੀ ਹਾਰੀ ਨਹੀਂ ਸੀ, ਉੱਥੋਂ ਵੀ ਡੈਮੋਕ੍ਰੇਟ ਨੇ ਆਪਣਾ ਪਲੜਾ ਭਾਰੀ ਕਰਦਿਆਂ ਹੁੰਜਾ ਫਿਰ ਜਿੱਤ ਕੀਤੀ ਹੈ।